ਸਤਿਕਾਰ ਜ਼ਰੂਰ ਕਰਿਆ ਕਰੋ। ਪਾਠੀ ਸਿੰਘਾਂ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਆ। ਗੁਰੂ ਘਰ ਦੇ ਵਜੀਰ ਨੇ। ਬਾਬਾ ਬੁੱਢਾ ਜੀ ਨੂੰ ਮਹਾਰਾਜ ਜੀ ਨੇ ਬੜਾ ਉੱਚਾ ਦਰਜਾ ਦਿੱਤਾ। ਸਤਿਗੁਰੂ ਜੀ ਨੇ ਉੱਚਾ ਦਰਜਾ ਦਿੱਤਾ। ਬੜਾ ਪ੍ਰੇਮ ਕਰਦੇ ਸੀ ਆਪਦੇ ਸਿੱਖਾਂ ਨੂੰ। ਜਿਹੜਾ ਬਾਣੀ ਪੜ੍ਹਦਾ ਸੁਣਾਉਂਦਾ, ਉਹਦਾ ਸਤਿਕਾਰ ਕਰਿਆ ਕਰੋ। ਅੱਜ ਬੜੀਆਂ ਜਗ੍ਹਾਵਾਂ ਤੇ ਦੇਖਿਆ, ਖੈਰ ਮੇਰਾ ਮਜ਼ਬੂਰ ਨਹੀਂ, ਪਰ ਮੇਰਾ ਦਿਲ ਕਰਦਾ ਕਿ ਇਹ ਸਾਡੇ ਹੀ ਨੇ, ਕਿਉਂ ਆਪਾਂ ਇਹਨਾਂ ਨੂੰ ਪਿੱਛੇ ਨੂੰ ਕਰਦੇ ਹਾਂ। ਪਾਠੀ ਸਿੰਘਾਂ ਦਾ ਸਤਿਕਾਰ ਬੜਾ ਜ਼ਰੂਰੀ ਆ। ਪਾਠੀ ਸਿੰਘਾਂ ਦਾ ਸਤਿਕਾਰ ਬੜਾ ਜ਼ਰੂਰੀ ਆ, ਕਰਿਆ ਕਰੀਏ। ਜੇ ਸਤਿਕਾਰ ਕਰਾਂਗੇ ਤਾਂ ਸਤਿਕਾਰ ਵੀ ਮਿਲੇਗਾ। ਪਿੰਡਾਂ ਪਿੰਡਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਗੁਰਦੁਆਰਾ ਸਾਹਿਬ ਨੇ, ਪਾਠੀ ਸਿੰਘ ਉੱਥੇ ਰੱਖੇ ਹੁੰਦੇ ਨੇ। ਕਈ ਵਾਰ ਦੇਖਦੇ ਆ ਕੋਈ ਸਤਿਕਾਰ ਨਹੀਂ ਹੁੰਦਾ ਪਾਠੀ ਸਿੰਘਾਂ ਦਾ। ਪਾਠੀ ਸਿੰਘਾਂ ਨੂੰ ਤਾਂ ਐਵੇਂ ਹੀ ਬਸ ਐਵੇਂ ਹੀ ਸਮਝਿਆ ਹੋਇਆ। ਇਹ ਅਸੀਂ ਭੁੱਲ ਜਾਂਦੇ ਹਾਂ ਕਿ ਗੁਰੂ ਦੇ ਵਜ਼ੀਰ ਨੇ, ਗੁਰੂ ਦੇ ਤਾਬਿਆ ਦੇ ਵਿੱਚ ਬੈਠ ਕੇ ਸਾਨੂੰ ਬਾਣੀ ਸੁਣਾਉਂਦੇ ਨੇ। ਇਹਨਾਂ ਤੋਂ ਵੱਡਾ ਹੋਰ ਕੌਣ ਹੋ ਸਕਦਾ? ਗੁਰੂ ਸਾਹਿਬ ਆਪਣੀ ਗੋਦ ਦੇ ਵਿੱਚ ਬਿਠਾਉਂਦੇ ਆ, ਇਹ ਤੋਂ ਵੱਡਾ ਕੌਣ ਹੋ ਸਕਦਾ? ਅਸੀਂ ਇਹਨਾਂ ਦਾ ਹੀ ਨਿਰਾਦਰ ਕਰਦੇ ਫਿਰਦੇ ਹਾਂ। ਪਿੰਡਾਂ ਪਿੰਡਾਂ ਦੇ ਵਿੱਚ ਅੱਜ ਖਬਰਾਂ ਆਉਂਦੀਆਂ ਨੇ, ਸੁਣਦੇ ਹਾਂ, ਦੇਖਦੇ ਹਾਂ, ਆਪਾਂ ਨੂੰ ਸਭ ਨੂੰ ਪਤਾ ਕਈ ਪਿੰਡਾਂ 'ਚ ਬੜਾ ਨਿਰਾਦਰ ਕਰਦੇ ਨੇ ਪਾਠੀ ਸਿੰਘਾਂ ਦਾ। ਇੱਕ ਗੱਲ ਮੈਂ ਕਹਿ ਦਿਆਂ, ਸਾਰੇ ਮਾੜੇ ਨਹੀਂ ਹੁੰਦੇ ਤੇ ਇਹ ਵੀ ਹੈ ਸਾਰੇ ਚੰਗੇ ਵੀ ਹੁੰਦੇ ਨਹੀਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਰੇ ਮਾੜੇ ਵੀ ਹੈ ਨਹੀਂ, ਆਪਾਂ ਇੱਕੋ ਰੱਸੇ ਦੇ ਵਿੱਚ ਨਹੀਂ ਪਰੋਣਾ। ਜਿਹੜੇ ਸਾਨੂੰ ਬਾਣੀ ਸੁਣਾਉਂਦੇ ਨੇ, ਗੁਰੂ ਦੇ ਚਰਨਾਂ ਦੇ ਨਾਲ ਜੋੜਦੇ ਨੇ, ਅੰਮ੍ਰਿਤ ਵੇਲੇ ਕੰਡਿਆਲ ਖੜਕਾ ਕੇ ਸਾਨੂੰ ਆਵਾਜ਼ ਦੇ ਦਿੰਦੇ ਨੇ ਕਿ ਅੰਮ੍ਰਿਤ ਵੇਲਾ ਹੋ ਗਿਆ ਭਾਈ, ਅੰਮ੍ਰਿਤ ਵੇਲਾ ਸਾਂਭੋ, ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਓ, ਬੈਠੋ, ਬਾਣੀ ਪੜ੍ਹੋ, ਬਾਣੀ ਸੁਣੋ, ਸਿਮਰਨ ਕਰੋ। ਉਹਨਾਂ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜਾ ਕੰਮ ਮਾਂ ਪਿਓ ਨਹੀਂ ਕਰ ਸਕੇ ਨਾ, ਬਾਣੀ ਨਾਲ ਬੱਚੇ ਨੂੰ ਨਹੀਂ ਜੋੜ ਸਕੇ, ਉਹ ਪਾਠੀ ਸਿੰਘ ਜੋੜ ਰਹੇ ਨੇ। ਤੇ ਉਹ ਪਾਠੀ ਸਿੰਘ ਜੋੜ ਰਹੇ ਨੇ, ਆਪਾਂ ਜੋੜਨਾ ਇਹਨਾਂ ਦੇ ਨਾਲ, ਆਪ ਵੀ ਜੋੜਨਾ, ਬੱਚਿਆਂ ਨੂੰ ਵੀ ਜੋੜਨਾ। ਬਾਣੀ ਸੁਣਾਉਂਦੇ ਨੇ, ਬਾਣੀ ਦਾ ਸਤਿਕਾਰ ਕਰਦੇ ਨੇ। ਪਰ ਅੱਜ ਦੇਖਦੇ ਆ ਜਿਹਦੀ ਘਰ ਦੇ ਵਿੱਚ ਨਹੀਂ ਚੱਲਦੀ ਨਾ, ਜਿਹਨੂੰ ਕੋਈ ਘਰੇ ਕੋਈ ਪੁੱਛਦਾ ਨਹੀਂ, ਆਪਾਂ ਕਹਿ ਦਿੰਦੇ ਨਾ ਬੇਰਾਂ ਵੱਟੇ ਨਹੀਂ ਜਿਹੜਾ ਕੋਈ ਪੁੱਛਦਾ ਨਾ ਜਿਹਨੂੰ, ਹਰ ਇੱਕ ਨੂੰ ਹੁੰਦਾ ਕਿ ਮੇਰੇ ਪੂਰੇ ਸੰਸਾਰ ਦੇ ਵਿੱਚ ਚੱਲੇ, ਕੋਈ ਕਹਿੰਦਾ ਮੇਰੇ ਮੁਹੱਲੇ ਵਿੱਚ ਚੱਲੇ, ਕੋਈ ਕਹਿੰਦਾ ਮੇਰੀ ਗਲੀ ਦੇ ਵਿੱਚ ਚੱਲੇ, ਕੋਈ ਕਹਿੰਦਾ ਮੇਰੀ ਘਰ ਦੇ ਵਿੱਚ ਚੱਲੇ, ਕੋਈ ਕਹਿੰਦਾ ਜੇ ਘਰ ਦੇ ਵਿੱਚ ਨਹੀਂ ਚੱਲੀ, ਕਹਿੰਦਾ ਮੇਰੇ ਪਰਿਵਾਰ ਤੇ ਚੱਲੇ, ਘਰ ਵਾਲੀ ਤੇ ਚੱਲੇ, ਜੇ ਉਹਦੇ ਤੇ ਵੀ ਨਾ ਚੱਲੀ, ਕਹਿੰਦਾ ਮੇਰੇ ਬੱਚਿਆਂ ਤੇ ਚੱਲੇ। ਮਾਫ ਕਰਿਓ, ਜਿਹੜਾ ਕਹਿੰਦਾ ਜਿਹੜਾ ਬੱਚਿਆਂ ਤੇ ਚਲਾਉਂਦਾ ਉਹਦੀ ਬੱਚਿਆਂ ਤੇ ਵੀ ਨਾ ਚੱਲੇ, ਫੇਰ ਕਹਿੰਦਾ ਗੁਰਦੁਆਰੇ ਦਾ ਗ੍ਰੰਥੀ ਤਾਂ ਕਿਤੇ ਗਿਆ ਨਹੀਂ। ਗੱਜ ਕੇ ਆਖੋ ਸਤਨਾਮ ਫੇਰ ਕਹਿੰਦਾ ਗੁਰੂ ਘਰ ਦਾ ਗ੍ਰੰਥੀ ਤਾਂ ਕਿਤੇ ਗਿਆ ਨਹੀਂ।
ਸ੍ਰੀ ਵਾਹਿਗੁਰੂ।
ਸਤਿਕਾਰ ਕਰਿਆ ਕਰੀਏ, ਆਡੇ ਨਾ ਲਾਈਏ, ਗੁਰੂ ਦੇ ਵਜ਼ੀਰ ਨੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਵੀ ਬੜਾ ਆਦਰ ਸਨਮਾਨ ਕੀਤਾ ਸੀ। ਪੰਜਵੇਂ ਪਾਤਸ਼ਾਹ ਜੀ ਨੇ ਬੜਾ ਆਦਰ ਕੀਤਾ, ਬੜਾ ਸਤਿਕਾਰ ਕੀਤਾ ਬਾਬਾ ਬੁੱਢਾ ਜੀ ਦਾ, ਬੜਾ ਸਤਿਕਾਰ ਕਰਦੇ ਸੀ। ਬਸ ਉਹੀ ਮੰਨ ਲਿਆ ਕਰੀਏ ਵੀ ਉਹੀ ਸਾਨੂੰ ਬਾਣੀ ਸੁਣਾ ਰਹੇ ਨੇ, ਉਹੀ ਸਾਡੇ ਸਾਹਮਣੇ ਸਾਖਸ਼ਾਤ ਬੈਠੇ ਨੇ, ਬਸ ਆਪੇ ਸਤਿਕਾਰ ਨਿਕਲੇਗਾ ਅੰਦਰੋਂ। ਸਾਡੇ ਵਿੱਚ ਨਾ ਅਸੀਂ ਔਗਣ ਦੇਖਦੇ ਹਾਂ, ਗੁਣ ਦੇਖੀਏ, ਔਗਣ ਨਹੀਂ ਦੇਖਣੇ। ਤੇ ਬਾਣੀ ਸਾਨੂੰ ਸਿਖਾਉਂਦੀ।